ਐਂ ਕਰੋ, ਸਕੂਟਰ ਕਰ ਮੂਹਰੇ ਖਾਓ।
ਆ ਲਿਆ ਯਾਰ।
ਓਏ ਲਿਆਉਣਾ ਕੰਜਰਾਂ ਦਿਆ ਸਕੂਟਰ।
ਤੂੰ ਕੱਲੀ ਲਿਆਇਆ ਕਰਨਾ ਯਾਰ।
ਕੱਲਾ ਉੱਥੇ ਜਦ ਸਕੂਟਰ ਨਹੀਂ ਮੁੜਦਾ, ਲੈਣਾ ਨਹੀਂ ਦੇਣਾ ਨਹੀਂ।
ਝੋਟੇ ਵਰਗਾ ਪਿਆ, ਦਹੀਂ ਦੁੱਧ ਖਾਨਾ।
ਗਾਂਹ ਕਰ ਮਾੜਾ ਜਿਹਾ ਯਾਰ। ਕਿਹੜਾ ਦਹੀਂ ਦੁੱਧ ਯਾਰ। ਇਹਦੇ ਸਹੁਰਿਆਂ ਦੇ।
ਲੈ।
ਖੋ ਜਾ ਯਾਰ। ਅਰੇ, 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 ਅਰੇ। ਖੋ ਜਾ, ਇੱਥੇ ਖਿਲਾਰ ਲਈ ਮਾੜਾ ਜਿਹਾ।
ਉਹ ਪਿੰਨ ਪਾ ਦੇ, ਪਿੰਨ।
ਪਿੰਨ ਨੂੰ ਕੀ ਆ ਯਾਰ?
ਉਹ ਯਾਰ ਮੂਹਰੋਂ ਖੜੀ ਹੋ ਜਾਂਦੀ ਹੈ ਰੇਹੜੀ।
ਪਿੰਨ ਨੂੰ ਕੀ, ਮਿੱਟੀ ਦੀ ਟਰਾਲੀ ਤੇਰੇ ਮੰਗਰੀ।
ਇੱਥੇ ਨਾ, ਨਾ, ਉੱਥੇ ਬੈਠ।
ਇੱਥੇ ਬਹਿ ਜਾਣਾ ਯਾਰ।
ਇੱਥੇ
ਢਿੱਡ ਉਛਲਦਾ, ਬਾਹਲੀ ਬੁੜਕਦੀ ਆ ਯਾਰ।
ਐ ਢਿੱਡ ਉਛਲਦਾ ਐ ਕੀ ਹੁੰਦਾ ਯਾਰ?
ਉਹ ਬੁੜਕਦੀ ਬਾਹਲੀ।
ਚੰਗਾ ਬਹਿ ਜਾ ਫਿਰ, ਆ ਜਾ, ਆ ਜਾ।
ਮੈਂ ਬਹਿ ਜਾਣਾ।
ਚੱਲ, ਪੁੱਠਾ ਮਾਰਨਾ, ਪੁੱਠਾ।
ਅਰੇ, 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 ਅਰੇ। ਅਰੇ, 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 ਬੱਲੇ, ਬੱਲੇ, ਬੱਲੇ। ਟਕਿਆ ਨਾਲ ਚੱਲੀਂ ਮਾੜਾ ਜਿਹਾ ਓਏ।
ਬਹਿ ਜਾ, ਬਹਿ ਜਾ।
ਖੋ ਜਾ ਬਈ।
ਐ ਕੋਈ ਟਰਾਲੀ ਨਹੀਂ ਇਹ।
ਅਰੇ, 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 ਅਰੇ। ਟਕਿਆ ਨਾਲ ਚੱਲੀਂ ਚੰਗਾ। ਉਹ ਕਿਤੇ ਮਾਰੇ ਲੱਦ ਕੇ। ਵਿਚਾਲ ਜੀ ਕਰ ਲਿਆ ਪਿੰਡ ਦੇ।
ਹੈਂ ਪਾਪਾ ਓਏ।
ਹੋ।
ਮੈਂ ਤਾਂ ਕਹਿਣਾ ਬੁਲਟ ਲਿਆ, ਬੁਲਟ ਤੇ ਲੈ ਚੱਲਿਆ ਕਰੀਏ।
ਬਹੁਤ ਸੋਹਣੇ ਲੱਗਾਂਗੇ ਕੰਜਰ ਦਿਆ, ਕਿਉਂ ਐਵੇਂ ਤੁਸੀਂ ਆਪ ਜਲੀ ਕਰਾਉਣੀ ਹੁੰਦੀ ਆ।
ਕਿਉਂ, ਬੁਲਟ ਮਗਰ ਆਪਾਂ ਡਹੀ ਪਾ ਲੈਨੇ, ਬੁਲਟ ਮਗਰ।
ਕੋਈ ਨਹੀਂ।
ਚੱਲਾਂ।
ਏਸੇ ਦੇ ਸਲੈਂਸਰ ਲਵਾ ਦੂੰ ਤੈਨੂੰ।
ਆਇਆ ਤੈਨੂੰ।
ਤੈਨੂੰ ਐ ਲੱਗਾ ਕਰੂ ਬੁਲਟ ਲਈ ਜਾਣਾ। ਚੱਲ ਤੋਰ ਮਾੜਾ ਜਿਹਾ। ਦਾਤੀਆਂ ਹੈ ਬਾਡੇ ਚੋਏ?
ਓ।
ਦਾਤੀਆਂ ਪਈਆਂ?
ਹਾਂ।
ਚੱਲ, ਚੱਲ ਜਾਏਗਾ, ਜਾਏਗਾ। ਹੌਲੀ, ਓ ਟਾਇਰਾਂ 'ਚ ਸੁੱਟੇਗਾ ਯਾਰ। ਚੱਲ।
ਡਿੱਗੂਆ, ਡਿੱਗੂਆ। ਉਹ ਪਰੇ ਉਤਰ ਜਾ।
ਲੰਘ ਲੰਘ, ਚੱਲ। ਚੱਲ, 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 ਚੱਲ। ਹਾਂ, ਕਰੀ ਲੋਟ ਕਰਦਾ ਯਾਰ।
ਓਏ, ਉਰੇ ਆ ਜਾ ਯਾਰ।
ਓਏ ਯਾਰ, ਡਰ ਲੱਗਦਾ ਖੜਾ।
ਨਾ ਤੂੰ ਕਹਿੰਦਾ ਸੀ ਸਰੈਸਰ ਲਵਾ ਦੇ।
ਓ।
ਆ ਤੂੰ ਕਹਿੰਦਾ ਸੀ ਐਸੇ ਦੀ ਸਰੈਸਰ ਲਵਾ ਦੇਣੇ ਆ। ਐ ਮੁਰਗੇ ਦੇ ਦਿੱਤੇ ਤੋਂ ਮੋਰ ਨਹੀਂ ਬਣਦਾ।
ਚਲੋ ਸਾਲਾ ਮੋਰ ਤਾਂ।
ਤੇ ਹੋਰ ਕੀ ਆ?
ਖੋਇਆ। ਅਰੇ, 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 ਅਰੇ।
ਚੱਲ ਗਏ?
ਭਾਈ, ਖੋ ਜਾ, ਖੋ ਜਾ।
ਹੱਥ ਪਾ ਲਾ।
ਚੱਲ ਬਈ।
ਐ ਯਾਰ ਇੰਨਾ ਮੂਹਰੇ ਪਿੱਛੇ ਹੋ ਕੇ ਬਹਿ ਜਾ ਮਾੜਾ ਜਿਹਾ।
ਓਏ ਹੱਥ ਪਾਇਆ ਯਾਰ ਬਿੰਦਲ ਨੂੰ। ਚੱਲ। ਮਾੜੇ ਟਕਿਆ ਨਾਲ ਚੱਲੀਂ। ਆਈ ਨਹੀਂ ਰੇਸ ਕਰਨੇ ਹੁਣ ਯਾਰ।
ਹੋਰ ਬਾਈ?
ਹੋਰ ਬੇਟੇ?
ਵਧੀਆ, ਵਧੀਆ। ਵਧੀਆ ਸਹਿਚਾਰ ਹੈ ਮੇਰਾ ਜਵਾਕਾਂ ਯਾਰ ਨਾਲ, ਹਾਂ।
ਸਹਿਚਾਰ ਨੂੰ ਪੰਚਾਇਤ ਮੈਂਬਰ ਆ, ਕਾਹਦਾ ਸਹਿਚਾਰ ਹੈ ਤੇਰਾ?
ਯਾਰ, ਆਪਦੇ ਮੁੰਡੇ ਤੇ ਕੰਜਰ ਦੇ ਮਾਣ ਨਾ ਕਰਿਓ, ਆਪਦੇ ਪ੍ਰੋਡਕਟ ਤੇ ਮਾਣ ਹੈ ਨਹੀਂ, ਮਾਣ ਹੈ ਨਹੀਂ ਤੁਹਾਨੂੰ।
ਕੀ ਮਾਲ ਆ?
ਓਏ ਆਪਦੇ ਪ੍ਰੋਡਕਟ ਦੀ ਮਾਣ ਹੈ ਨਹੀਂ ਤੁਹਾਨੂੰ, ਮਾਣ, ਮਾਣ। ਹਿੱਕ ਤਾਣ ਕੇ ਕਹਿ ਨਹੀਂ ਸਕਦੇ ਭਾਈ ਮੇਰਾ ਮੁੰਡਾ ਇੰਨਾ ਉਹ ਕਰਦਾ।
ਜੇ ਕੀ ਕਰਦਾ, ਜੇ ਕੋਈ ਕਰਦਾ ਹੋਵੇ ਤਾਂ ਕਹੀਏ, ਕਿਉਂ ਹੀ ਕਹੀਏ ਕਿ ਬਿਨਾਂ ਗੱਲ ਤੋਂ।
ਕੰਜਰ ਦਾ ਇੰਨਾ ਕੰਮ ਧੰਦਾ ਚੱਕਿਆ, ਕਬੀਲਦਾਰੀ ਚੱਕੀ ਆ, ਬੁਰੇ ਹਾਲ।
ਮਿੱਟੀ ਪਰੇ ਕਰਨ ਵਾਲੀ ਆ ਪਾਰ ਤੋਂ ਹਨਾ।
ਤੈਨੂੰ ਕੀ ਡੱਕਾ ਲਾਉਂਦੀ ਇਹ?
ਗੱਲ ਕਰ ਰਿਹਾ ਹਾਂ।
ਅਗਲੇ
ਬੁਲਾਉਣਾ ਉਹਦੇ ਬੰਦਾ ਆਪਣਾ ਭਾਜੀ ਹੋਣੀ।
ਤੇਰੀ ਕੋਈ ਢੂਹੀ ਨਹੀਂ ਮਾਰਦਾ।
ਐਵੇਂ ਆਪਾਂ ਬੁੱਕ ਨਾ ਵੱਧ ਨਾ ਘੱਟ ਕਹਿੰਦੇ ਨਹੀਂ ਕਿਸੇ ਨੂੰ।
ਮੈਨੂੰ ਨੌਜਵਾਨ ਮੁੰਡੇ ਸਾਰੇ ਬੁਲਾਉਂਦੇ ਆ।
ਆਹ ਬੁਲਾਉਂਦੇ ਆ ਤੈਨੂੰ, ਬੜਾ ਜੰਗ ਜਿੱਤੀ ਆ।
ਕੀ ਜੰਗ ਜਿੱਤੀ, ਮਰੀ ਜਾਂਦਾ।
ਕੌਣ ਬੁਲਾਉਂਦਾ ਯਾਰ ਅੱਜ ਕੱਲ੍ਹ ਕਿਸੇ ਨੂੰ, ਜ਼ਮਾਨਾ ਆ ਗਿਆ, ਐਵੇਂ ਮਰੀ ਜਾਣਾ ਤੂੰ ਤਾਂ ਉਹੀ ਗੱਲ।
ਉਹ ਗੱਲ ਕਰ, ਟਾਮ ਹੀ ਰਹਿ ਗਏ ਹੋਣਗੇ ਨਾ।
ਨਾ ਜੀ, ਕੋਈ ਨਹੀਂ
ਜਿੱਥੇ ਪਿਓ ਪੁੱਤ ਨੀਰਾ ਲੈਣ ਜਾਂਦੇ ਆ।
ਮੁਸ਼ਕ ਆਉਂਦੀ ਆ, ਪੱਦ ਮਾਰਿਆ ਓਏ।
ਉਹ ਪਦਮਾ ਐਂ ਭਕਾਈ ਮਰੀ ਜਾਂਦਾ ਯਾਰ।
ਖਾਲੀ ਝੋਂਦੀ ਹੈ ਨਾ, ਖਾਲੀ ਝੋਂਦੀ ਹੈ ਇੱਧਰ ਗੰਦਗੀ, ਮੈਂ ਕਿਹਾ ਕਿਤੇ ਉਹ ਨਹੀਂ ਲੋਟ ਆਉਂਦਾ।
ਫੇਰ ਤਾਂ ਜਮੀ ਲੋਟ ਆਉਂਦਾ ਸੀ।
ਨਾ ਨਾ, ਕਿਉਂ ਬੰਦੇ ਥੋੜੇ ਸੀ।
ਫੇਰ ਤਾਂ ਆਪਾਂ ਦੋਨੇ ਲਪੜੋ ਲਪੜੀ ਹੋਈ ਜਾਂਦੇ ਵੀ ਤੂੰ ਲਿਆ ਹਰਾ, ਤੂੰ ਲਿਆ।
ਹਾਂ।
ਉਹ ਗੱਲ ਕਰ, ਇੱਕ ਗੱਲ ਹੋਰ ਆ ਪਾਉ।
ਆਹ ਤਾਂ ਸਰਪੰਚ ਪਾਈ ਜਾਂਦਾ ਕੋਠੀ ਹੋਏ ਨਾ।
ਪਾਉਂਦਾ।
ਚਲੋ ਵਧੀਆ ਭਾਈ, ਗੱਲ ਕਰੂੰ ਆ ਗਰਮੀ ਵਾਲੀ ਯਾਰ ਹਾਂ।
ਇੱਕ ਗੱਲ ਹੋਰ ਆ। ਉਹ ਹੁਣ ਜਿਵੇਂ ਉਹ ਚਾਹੇ ਕਿਵੇਂ ਆਪਾਂ ਗਾਲੋਂ ਗਾਲੀ ਹੁੰਦੇ ਆ ਨਾ। ਹਾਂ। ਕੋਈ ਤਾਂ ਵੀ ਬੰਦੇ ਰਹਿ ਗਏ ਪਿਓ ਪੁੱਤ ਐ ਇਕੱਠੇ
ਨਾ ਜੀ, ਕੌਣ ਬੁਲਾਉਂਦਾ, ਕਮਲਾ ਹੋਇਆ।
ਪਿਓ ਪੁੱਤ ਇਕੱਠੇ ਜਾਂਦੇ ਆ ਖੇਤ।
ਜਮਾ ਹੀ ਨਹੀਂ, ਕਿਤੇ ਨਹੀਂ।
ਕੋਈ ਨਹੀਂ ਮਾਰਦਾ ਕੋਈ।
ਨਾ ਨਾ। ਹਾਂ। ਇਹ ਤਾਂ ਮੈਂ ਬਾਬਾ ਖਿੱਚੀ ਫਿਰਦਾ ਤੈਨੂੰ ਕਮਲੇ ਨੂੰ।
ਕੀ ਕਮਲੇ ਖਿੱਚੀ ਪਤਾ ਯਾਰ, ਉੱਤਰ ਫਿਰ।
ਓਏ, ਗੱਲ ਕਰਨ ਦੀ ਹੁੰਦੀ ਹੈ ਯਾਰ।
ਹੋਰ।
ਸਬਾਈ ਕੇ, ਸਬਾਈ ਕੇ ਗੱਲ ਕਰਦੇ। ਝੋਨਾ ਲਾਤਾ ਜੱਟ ਕਚਰੀ ਨੇ ਤਾਂ ਹੈ।
ਹੋਰ।
ਚੱਲ ਵਧੀਆ ਭਾਈ ਆ।
ਆਪਾਂ ਤਾਂ ਮੂੰਗੀ ਵੱਢ ਕੇ ਲਾਵਾਂਗੇ।
ਵੇਲੇ ਸਿਰ।
ਅੱਧੇ ਸਾਉਣ ਲਾਵਾਂਗੇ।
ਪਰ ਗਰਮਾਇਸ਼ ਵਾਲੀ ਆ, ਕਿਤੇ ਕਣੀਆਂ ਪਾਈ ਜਾਣ ਨਾ।
ਪਾਪਾ ਓਏ।
ਓ।
ਅੱਧੇ ਸਾਉਣ, ਅੱਧੇ ਸਾਉਣ।
ਅੱਧੇ ਸਾਉਣ? ਹਾਂ। ਆਹੋ, ਉਦੋਂ ਤਾਂ ਬਾਰਿਸ਼ ਹੀ ਸ਼ੁਰੂ ਹੋ ਜਾਂਦੀ ਆ।
ਇਹ ਦੋ ਗੱਲਾਂ ਉਹਦੇ ਵਿੱਚ।
ਹਾਂ।
ਜੇ ਅੱਧੇ ਸਾਉਣ ਲਾਏ ਨਾ ਤਾਂ ਆਪਾਂ ਪਾਣੀ ਦੀ ਬਚਤ ਕਰਦੇ ਆਂ। ਤੇ ਨਾਲੇ ਆਪਾਂ ਮੂੰਗੀ ਬੀਜ ਲੈਣ, ਦੋ ਫਸਲਾਂ ਕੱਢ ਲੈਣੇ ਆ।
ਸਾਰੇ ਹੀ ਫਰਕ ਆ, ਸਾਰੀ ਲਵਾਈ ਨਿਕਲ ਆਉਂਦੀ ਆ, ਹਾਂ। ਕਮਲਾ ਹੋਇਆ। ਸਾਰੀ ਲਵਾਈ ਝੋਨੇ ਦੀ, ਵਹਾਈ ਬਿਜਾਈ।
ਹਾਂ।
ਲਾ ਲਾ ਟੋਟਲ ਕੰਮ ਸਾਰਾ, ਨਾਲੇ ਪਾਣੀ ਵਾਧੂ।
ਬੀਜ ਦੇਖ ਪਾਪਾ, ਉਹ ਕਿੰਨਾ ਚੰਗਾ।
ਆਹ ਵੀ ਆ ਕਿਹੜਾ ਵੀ ਆ, ਪੱਕੀ ਪਈ ਆ।
ਹਾਂ।
ਤੂੰ ਦੇਖ ਨਾ ਲਈ ਯਾਰ, ਮੂਹਰੇ ਨਿਗਾਹ ਰੱਖ ਚੰਗੀ। ਆ ਕੜੀਆ ਹੋਇਆ ਪਿਆ ਬੋਝ ਕੇ ਟਕਿਆ ਨਾਲ।
ਕਿਆ ਨਾ ਵਾਹ ਓਏ ਤੇਰੇ।
ਹਾਂ।
ਆ ਤਾਰੇ ਕਹਿੰਦੇ ਵੀ ਝੋਨਾ ਲਾਤਾ ਨਾ।
ਲਾ ਤਾ ਭਾਈ, ਚਲੋ ਵਧੀਆ।
ਸਾਰੇ ਲਾਈ ਜਾਂਦੇ ਆ।
ਇਹ ਤਾਂ ਉਹਨਾਂ ਦਾ ਜਗਰੂਪ ਕਾ।
ਹੈਂ?
ਜਗਰੂਪ ਕਾ। ਅੱਛਾ ਜੀ। ਝੋਨਾ ਵਧੀਆ ਲਾਤਾ ਭਾਈ ਵੇਲੇ ਤੇ, ਊਂ ਸੰਘਣਾ ਨਾ ਹੋਏ। ਪਿੰਡ ਵਾਲਿਆਂ ਨੇ ਲਾਇਆ, ਉਹ ਤਾਂ ਬਿਰਲਾ ਲਾਉਂਦੇ ਦੂਜੇ।
ਸੰਘਣੀ ਲੱਗਦਾ ਹੁੰਦਾ।
ਹੈਂ?
ਸੰਘਣੀ।
ਆਹੋ ਤਾਂ ਹੀ ਕਹਿਣਾ, ਪਿੰਡ ਵਾਲਿਆਂ ਨੇ ਸੰਘਣਾ ਵਧੀਆ ਲਾਇਆ। ਉਹੀ ਗੱਲ ਕਰਦੇ ਆ। ਇੱਥੇ ਦਿੱਤਾ ਨਹੀਂ ਛਿੱਟਾ, ਉਹ ਸੁਹਾਗਾ ਜਿਹਾ ਮਾਰ ਕੇ ਛੱਡਿਆ ਪਿਆ ਕੰਜਰ।
ਪਾਣੀ ਲਾ ਕੇ ਬੀਜਾਂਗੇ।
ਪਾਣੀ ਲਾ ਕੇ?
ਹਾਂ।
ਹਾਂ, ਦੇ ਕੇ ਛਿੱਟਾ ਪਾਣੀ ਛੱਡ ਦਿੰਦਾ, ਹੋਰ ਪਾਣੀ ਲਾ ਕੇ ਕੀ ਕਰਨਾ ਇਹਦਾ?
ਕੰਜਰ ਦਾ ਮਤਾ ਅੱਜ ਖੇਤ ਕੱਖ ਹੀ ਬਾਹਲਾ ਹੋ ਰਿਹਾ, ਸਪਰੇਅ ਹੀ ਨਹੀਂ ਕਰੀ।
ਇਹ ਲੈ।
ਜਾ ਉਹ ਕੰਜਰ ਦਾ ਉੱਲੂਆ, ਸਪਰੇਅ ਹੀ ਨਹੀਂ ਮਾਰੀ ਕੰਜਰ ਦਾ।
ਓਏ ਵਿੱਚ ਹੀ ਵੱਢ ਲਾਂਗੇ, ਸਪਰੇਅ ਨਹੀਂ ਮਾਰੀ, ਓਏ ਮਰੀ ਜਾਂਦਾ ਰਹਿਣਾ ਯਾਰ।
ਇੱਧਰ ਕੱਖ ਦਾ ਉਹਦੀ ਚਰੀ ਨਹੀਂ ਉਹਦਾ।
ਤੇ ਫਿਰ ਦੇਖ ਕੇ ਮਰਵਾ ਵੀ ਸਕਦਾ, ਖੇਤ ਆ ਜਾ ਕਰ ਯਾਰ।
ਉਹਦਾ ਕੱਖ ਅਕਲ ਹੀ ਹੈ ਨਹੀਂ ਤੈਨੂੰ, ਐਡਾ ਵੱਡਾ ਹੋ ਗਿਆ।
ਅਕਲ ਫਿਰ ਤੂੰ ਕਿੱਥੇ ਸੀਗਾ?
ਕਿੱਥੇ ਸੀਗਾ?
ਆਪ ਤਾਂ ਉਹ ਕੋਠੇ ਕੋਲੋਂ ਆ ਕੇ ਮੁੜ ਜਾਣਾ ਕੋਠੇ।
ਨਹੀਂ ਆਇਆ ਗਿਆ ਖੇਤ, ਇਹ ਤੇ ਸਪਰੇਅ ਮਾਰ ਪਟ ਕੇ ਮੈਂ ਉਹ ਵਿੱਚੇ ਯਾਰ।
ਲੈ ਦਾਤੀ।
ਦਾਤੀ ਮੈਂ ਤਾਂ ਆਇਆ ਨਹੀਂ, ਗਿਆ ਨਹੀਂ ਭਰਾਵਾ, ਦੇਖੋ ਉਧਰ ਦੇਖ ਕਾ ਭਲਾ।
ਦਾਤੀ ਨਹੀਂ ਲੈ ਹਰਾ ਵੱਢਣ ਤੁਰ ਪਏ, ਦਾਤੀ ਲੈ ਕੇ ਨਹੀਂ ਆਏ।
ਧਰੀ ਹੂ। ਹੋਰ ਹੀ ਵਢਾਈ ਜਾਂਦਾ ਕਿਸੇ ਨੂੰ।
ਕੀ ਹੋਰ ਵਢਾਈ ਜਾਂਦਾ ਕਿਸੇ ਨੂੰ, ਮਰੀ ਜਾਂਦਾ।
ਦਾਤੀ ਦਾ ਤੈਨੂੰ ਪਤਾ ਨਹੀਂ ਹੈ।
ਫਿਰ ਦਾਤੀ ਵੱਢਣ ਤੁਰ ਪਏ, ਤੂੰ ਮਾੜਾ ਮੋਟਾ ਕਹਿ ਵੀ ਸਕਦਾ ਭਾਈ ਦਾਤੀ ਰੇਹੜੀ ਪਾ ਲਈ ਜਰਕਦੇ ਨੇ।
ਜਾ ਐਂ ਕਰ, 50 ਰੁਪਏ ਲੈ ਆ, ਫੜ ਜਾ ਦੁਕਾਨ ਤੋਂ। ਚੱਲ ਓਏ। ਇੱਥੇ ਇੱਧਰ ਆ, ਇੱਧਰ ਵਿਚਾਲੇ ਕਿਉਂ ਲਾਇਆ ਓਏ, ਭੈਣ ਦੇ ਖਸਮਾਂ ਦਿਆ।
ਮੰਗਾ ਪੁੱਛ ਕੇ ਗਿਆ ਸੀ ਇੱਧਰ, ਉੱਧਰ ਪਾਣੀ।
ਮੰਗੇ ਦਾ ਤੂੰ ਵੱਡੀ ਦਾ ਲਾਲਚ ਕਰ ਜਾਂਦਾ, ਤੂੰ ਇੱਕ ਵੱਢੋਂ ਵੱਢ।
ਵੱਡੀ ਦਾ ਕਿਉਂ ਲਾਲਚ ਕਰਦੇ ਆ ਯਾਰ, ਉਹ ਪੁੱਛ ਕੇ ਗਿਆ ਸੀ।
ਸਾਰਾ ਛੱਲੀਆਂ ਵਾਲਾ ਮੱਕ ਸੀ, ਮੱਕ ਗਾਲਤਾ।
ਹੋਰ ਗਾਲਤਾ ਮੱਕ।
ਕੰਜਰ ਦੇ ਛੱਲੀਆਂ ਲੱਗਦੀਆਂ 4 ਕੁਇੰਟਲ ਪੱਕੀਆਂ।
ਹੁਣ ਇੱਥੋਂ ਵੱਢ ਲਾਂ?
ਹੈਂ?
ਉਧਰੋਂ।
ਇੱਥੋਂ ਵੀ ਲੱਗ ਜਾ ਯਾਰ, ਹਾਂ, ਐਂ ਜਿਵੇਂ ਲੈ ਚੱਲ। ਹੋਰ ਹੈ ਨਹੀਂ ਦਾਤੀ ਓਏ?
ਹੋ।
ਦਾਤੀ
ਹੋਰ ਤਾਂ ਕਿੱਥੇ ਦਾਤੂ?
ਹਾਂ?
ਹੋਰ ਤਾਂ ਕਿੱਥੇ ਆ?
ਮੱਥਾ ਟੇਕ ਜਾਂਦੇ ਪਹਿਲਾਂ ਵੱਢਣ ਤੋਂ। ਦੇਖ, ਦੇਖ, ਮੈਂ ਜੋੜਾ ਮਾਰੂ, ਐ ਵਢਾਂ ਕਿਵੇਂ ਹੁੰਦੀ ਆ ਓਏ?
ਕਿਉਂ?
ਸਾਰਾ ਗਲੀ ਜਾਣਾ ਥੱਲੇ, ਬਹਿ ਕੇ ਵੱਢ।
ਮੈਂ ਥੋੜਾ ਜਿਹਾ ਤੇਜ਼ ਚੱਲਦਾ, ਮੈਨੂੰ ਤੇਜ਼ ਚੱਲਣ ਦੀ ਸੁਭਾਅ।
ਤੇਜ਼ ਨਹੀਂ, ਬਹਿ ਕੇ ਵੱਢ ਚੰਗਾ, ਸਾਰਾ ਛੱਡੀ ਜਾਣਾ ਮਗਰ, ਨਾ ਬਹਾਈ ਚ ਨਾ ਮੁੜ ਕੇ ਤੇ ਹੋਰ ਹੁਣ?
ਆਹ ਇੱਟ ਸਿੱਟ ਜੀ ਵੱਢਣੀ ਆ? ਇਹ ਤਾਂ ਪਸ਼ੂ ਨਹੀਂ ਖਾਂਦੇ ਹੋਣੇ।
ਖਾਂਦੇ ਕਿਉਂ ਨਹੀਂ ਖਾਣਗੇ? ਤੂੰ ਇੱਕ ਵੱਢੋਂ ਵੱਢ ਯਾਰ, ਰਗੜ ਕੇ ਵੱਢੀ ਚੱਲ।
ਓਹੋ ਯਾਰ।
ਵਾਹ ਮਾਂ ਦੇ ਪੁੱਤਾਂ, ਉੱਤੋਂ ਡੁੰਗ ਕੇ ਲਿਆਣਾ ਕੋਈ ਇਹ।
ਮੈਂ ਤਾਂ ਤੈਨੂੰ ਖੇਤ ਲਿਆ ਕੇ ਪੰਗਾ ਕਰ ਲੈਣਾ ਯਾਰ।
ਆਪੇ ਹੀ ਪੰਗਾ ਕਰਨਾ, ਉੱਤੋਂ ਉੱਤੋਂ ਡੁੰਗ ਕੇ ਲੈ ਜਾ।
ਉੱਤੋਂ ਉੱਤੋਂ ਕਾਹਦੇ ਡੁੰਗ ਕੇ ਲੈ ਆ ਬੀਜੀ ਤੇ ਤੂੰ ਹੀ ਆ, ਹੋ ਗਈ ਪੈਂਦੀ ਹੋ ਕਿ ਮੇਰੇ ਭੁੰਨੇ ਦਾਣੇ ਹਰੇ ਹੋ ਜਾਂਦੇ ਆ।
ਸਾਰਾ ਨਾਸ ਮਾਰ ਤੇ।
ਹੋ ਗਏ?
ਤੇਰੇ ਉਹ ਗੱਲ ਆ ਕਿ ਅਣਜਾਣ ਦੀ ਆ ਕਿ ਅਮਰੂਦ ਤੋੜਨੀ ਆ ਕਿ ਨਾਲੇ ਦਾਣਿਆਂ ਦਾ ਨਾਸ।
ਹਾਂ।
ਹਾਂ। ਚੰਗੂ ਤੂੰ।
ਇਹ ਕਹਾਵਤ ਹੋਰੋਂ ਸੀ ਮੈਨੂੰ ਲੱਗਦਾ ਜਿਹੜੀ ਤੂੰ ਕਹਿ ਗਿਆ।
ਚੱਲ ਹੋਰੋਂ ਹੋਊ, ਗੱਲ ਕਰਨ ਚ ਆ ਜਾਂਦੀ ਆ, ਤੈਨੂੰ ਬੜਾ ਹੋਰੋਂ ਦਾ ਪਤਾ। ਹੋਰੋਂ ਸੀ ਕਹਾਵਤ ਬੜੀ ਜਾਣਦਾ।
ਉਹ ਤਾਂ ਕਹਿੰਦਾ ਮੈਂ ਬੀਜਦਾ ਬਸ, ਮੇਰੀ ਤਾਂ ਨਹੀਂ ਉਹ ਹੁੰਦਾ।
ਜਦੋਂ ਇੱਕ ਤਾਂ ਬਾਣ ਚੜ੍ਹਿਆ ਪਿਆ ਸੀ, ਇੱਕ ਪਾਣੀ ਉਦੋਂ ਬੋਰ ਦਾ ਮਾਰਿਆ ਸੀ, ਓਏ ਉੱਲੂਆ। ਬਾਣ ਚੜ੍ਹਿਆ ਪਿਆ ਸੀ, ਪਾਣੀ ਮਾਰਿਆ ਉਹਨੇ, ਇੱਟ ਸਿੱਟ ਕਰਤੀ। ਹੁਣ ਨਵਾਂ ਬੋਰ ਲਾਇਆ, ਉਹਦਾ ਮੋਟਰ ਦੇ ਸ਼ਹਿਦ ਵਰਗਾ ਪਾਣੀ।
ਫਿਰ ਮੈਂ ਤੈਨੂੰ ਐਂ ਆਖਿਆ ਸੀ, ਮੈਂ ਕਿਹਾ ਦੋ ਵਾਰੀ ਸੁੱਕਾ ਵਾਹ ਦੇ ਤੋਤਿਆਂ ਨਾਲ, ਜੇ ਇਹ ਚ ਕੱਖ ਹੋ ਗਾਰੰਟੀ ਹੈ ਮੇਰੀ। ਨਾ ਜੀ, ਦੂਜੇ ਤਵੀਆਂ ਮਾਰਾਂਗੇ ਅਸੀਂ ਤਾਂ, ਤਵੀਆਂ ਮਾਰਾਂਗੇ।
ਓਏ ਸ਼ੇਰਾ।
ਜਾਂ ਤਾਂ ਇੱਕ ਪਾਸੇ ਹੋਇਆ ਟਰੈਕਟਰ।
ਜੇ ਪਹਿਲੇ ਗੇਅਰ ਚ ਸਟਾਰਟ ਨਾ ਹੋਇਆ ਹੁੰਦਾ, ਦੂਜੇ ਚ ਵੀ ਨਹੀਂ ਹੁੰਦਾ। ਜਦੋਂ ਕੇਰਾਂ ਚ ਨਹੀਂ ਹੋਇਆ, ਦੂਜੀ ਵਾਰ ਕੀ ਜ਼ਰੂਰੀ?
ਯਾਰ ਤੋਤੇ ਮਾਰੇ ਹੁੰਦੇ, ਹਰਾ ਹੋ ਜਾਂਦਾ, ਵੱਧਦਾ ਤੁਰਿਆ।
ਉਹਦਾ ਪਾਣੀ ਮਾਰਿਆ ਸੀ ਓਏ, ਨਹੀਂ ਮੰਨਿਆ ਕਰੋ। ਪਾਣੀ ਮਾਰਿਆ ਸੀ, ਇੱਟ ਸਿੱਟ ਕਰਤੀ ਉਹਨੇ, ਇੱਕ ਬਾਣ ਕਾਲਾ ਕਰਿਆ ਪਿਆ ਸੀ ਭੈਣ ਚੋਦਾ।
ਨਾ ਜੀ, ਐਂ ਲੈ ਗਿਆ ਤਵੀਆਂ ਭਜਾ ਕੇ, ਐਂ ਲੈ ਗਿਆ ਵਿੱਚ ਦੀ।
ਵਾਲਿਆਂ ਦੀ ਸਲੇਟ ਵਰਗਾ ਤਾਂ ਵਾਹਣ ਹੋ ਰਿਹਾ ਸੀ।
ਓਏ ਵਿੱਚ ਦੀ ਕੱਢ ਕੇ ਲੈ ਗਿਆ, ਬੁਰੇ ਹਾਲ।
ਲੈ, ਹੋਰ ਕਿਵੇਂ ਕਰਦੇ ਹੁੰਦੇ ਆ?
ਹਾਂ। ਹੈ ਨਹੀਂ ਉਹ ਹਿਸਾਬ।
ਪਿਓ ਨਾਲ ਹੀ ਜਿੱਦੀ ਚੱਲਿਓ ਘਰੇ।
ਤੇ ਤੂੰ ਮੁੰਡੇ ਨਾਲ ਹੀ ਜਿੱਦੀ ਜਾਂਦਾ।
ਮੈਂ ਤਾਂ ਕੋਈ ਅਕਲ ਦੀ ਗੱਲ ਕਰਦਾ।
ਅਕਲ ਦੀ ਗੱਲ ਐ, ਫਿਰ ਤੂੰ ਕਰਨ ਕੀ ਆਇਆ ਸੀ? ਨਾ ਹੀ ਆਉਂਦਾ ਮੇਰੇ ਨਾਲ, ਆਪੇ ਵੱਢ ਕੇ ਲੈ ਜਾਂਦਾ।
ਭਰੀ ਚੁਕਾਉਣੀ ਕਰਨੀ ਬੰਦੇ ਦਾ ਸੌ ਸਵੇਟਾ।
ਭਰੀ ਚੁਕਾਉਣੀ, ਅੱਗੇ ਤਾਂ ਤੂੰ ਹੀ ਚੁਕਾਉਣਾ ਨਾ। ਰੋਜ਼ ਜਾ ਕੇ ਸੱਥ 'ਚ ਬਹਿ ਜਾਂਦਾ, ਹਾ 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 ਹਾ, ਐਂ ਹੱਸੀ ਜਾਂਦਾ ਰਹਿੰਦਾ ਉੱਥੇ।
ਉਹ ਤਾਂ ਸਾਰੇ ਬੈਠੇ ਨੇ, ਮੈਂ ਕੱਲਾ ਬਹਿਣਾ ਯਾਰ? ਦੁਨੀਆ ਬਹਿੰਦੀ ਆਈ, ਲੈ ਸੱਥ 'ਚ ਬਹਿ ਗਿਆ।
ਗੱਪ ਮਾਰੂ ਉੱਥੇ ਵੱਡੇ ਵੱਡੇ।
ਗੱਪ ਕਾਹਦੇ, ਕੋਈ ਗੱਲਾਂ ਕਰਦੇ ਨੂੰ ਹੁੰਦੀਆਂ।
ਓਕੇ, ਪਤਾ ਨਹੀਂ ਕਿਉਂ ਤੇਰੇ ਕੋਲੇ ਕਿਹੜਾ ਬੈਠਾ ਸੀ ਨੇਕ, ਕੀ ਨਾਂ ਸੀ ਯਾਰ ਉਹਦਾ, ਗੁਰਨਾਮ ਬੈਠਾ ਸੀ।
ਹਾਂ।
ਉਹ ਕਹਿੰਦਾ ਅਕੇ ਘਰ ਭਾਈ ਸਾਡੇ ਪਿੰਡ ਅਕੇ ਪਤਾ ਨਹੀਂ ਕਿੱਥੇ ਅਕੇ ਘਰ ਆਉਂਦਾ ਸੀ, ਘਰ ਨਾ ਅੱਗੇ ਉਹਨਾਂ ਨੇ ਜੱਕਾਂ ਨਾਲ ਚੱਕਤਾ।
ਹੂੰ।
ਤੇ ਮੈਨੂੰ ਉੱਥੇ ਤਾਰੀ ਨੇ ਦੱਸਿਆ, ਅਕੇ ਤੇਰੇ ਵਾਲੇ ਪਿਓ ਨੇ ਗੱਪ ਮਾਰਿਆ, ਅਕੇ ਸਾਡੇ ਪਿੰਡ ਦੇ ਵਿਚਾਲੇ ਭਾਈ ਟੋਭਾ ਆਉਂਦਾ ਸੀ, ਅਕੇ ਜੈਕ ਲਾ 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 ਪਿੰਡ ਦੇ ਦੂਜੇ ਪਾਸੇ ਲੈ ਗਏ।
ਤਾਰੀ ਦੀ ਭੈਣ ਦੀ ਕਾਪੀ ਸੀ।
ਹੋਰ ਕੀ?
ਕਿੱਥੇ ਸੀ ਉਹ ਮਰੀ ਨੇ, ਕਿਹੜਾ ਟੋਭਾ ਕੇ ਪਿਓ ਵਾਲਾ?
ਅਕੇ ਪਿੰਡ ਦੇ ਵਿਚਾਲੇ ਟੋਭਾ ਆਉਂਦਾ ਸੀ, ਜਿਉਂ ਲੱਗੇ ਜੈਕ ਲਾਉਣ, ਜਿਉਂ ਲੱਗੇ ਜੈਕ ਲਾਉਣ।
ਟੋਭਾ ਯਾਰ, ਉਹ ਤਾਂ ਜਿਹੜੇ ਉਹ ਸ਼ਹਿਰਾਂ 'ਚ ਘਰ ਹੁੰਦਾ, ਨਹਾਉਣ ਵਾਲਾ ਨਹੀਂ ਬਣਿਆ ਹੁੰਦਾ ਵਿੱਚ।
ਹਾਂ।
ਉਹ ਨਹਾਉਣ ਵਾਲਾ ਘਰ ਦੇ ਨਾਲ ਹੀ ਚੱਕਤਾ ਕੋਠੀ ਦੇ।
ਹਾਂ। ਐਡੇ ਐਡੇ ਗੱਪ ਨਹੀਂ ਮਾਰ ਦਿੰਦਾ, ਅਗਲਾ ਕਹਿੰਦਾ।
ਮੈਨੂੰ ਕੀ ਲੋੜ ਐ ਟੋਭੇ ਕਹਿਣ ਦੀ ਨਾਲੇ ਹੋਰ।
ਟੋਭਾ।
ਮਰੀ ਜੰਨਾ।
ਤੂੰ ਉਹਦੀ ਗੱਲ ਦਾ ਯਕੀਨ ਨਹੀਂ ਕੀਤਾ ਕਿ ਘਰ ਕਿੱਥੋਂ ਚੱਕ ਲਿਆ, ਤਾਂਹੀਓ ਤੂੰ, ਅਕੇ ਤਾਂਹੀਓ ਤੂੰ ਵੱਡਾ ਗੱਪ ਮਾਰਿਆ ਸੀ, ਮੈਨੂੰ ਪਤਾ।
ਚੱਕਦੀ ਆ, ਮਾਰਿਆ ਗੱਪ, ਮੋਬਾਈਲਾਂ ਤੇ ਦੇਖਦੇ ਆ, ਚੱਕੀ ਜਾਂਦੇ ਆ।
ਐਂ ਨਹੀਂ ਕਰਦੇ ਹੁੰਦੇ ਜਿਵੇਂ ਤੂੰ ਕਹਿਣਾ।
ਕਰਦੇ ਹੁੰਦੇ, ਕੋਲੋਂ ਗੱਲਾਂ ਬਣਾਈ ਜਾਂਦਾ।
ਕੋਲੋਂ ਗੱਲਾਂ ਬਣਾਈ, ਮੈਂ ਇਹ ਤਾਂ ਇੱਕ ਗੱਲ ਵੀ ਨਹੀਂ ਬਣਾਉਂਦਾ।
ਮੈਂ ਕਹਿੰਦਾ ਦੋ ਦਿਨਾਂ ਦੀ ਲੈ ਚੱਲੀਏ ਬਾਰੀ ਬੰਨੋ, ਹੈ ਨਾ ਹੋਏ।
ਉਹ ਜਾ ਕੇ ਆਉਣਾ ਕਿਤੇ?
ਜਾਣਾ ਤਾਂ ਕਿੱਥੋਂ, ਕਹਿਣਾ ਮੈਂ ਆਥਣ ਵੇਲਾ ਠੰਡਾ ਵਧੀਆ।
ਠੰਡਾ ਵਧੀਆ।
ਦੋ ਦਿਨਾਂ ਦੀ ਲੈ ਚੱਲ, ਪੱਲੀ ਲਿਆ ਨਹੀਂ ਓਏ।
ਲੈ ਵੱਢ ਯਾਰ।
ਕਿਉਂ?
ਹੋਰ।
ਨਾ ਭਰਾਵਾ, ਮੈਥੋਂ ਨਹੀਂ ਇੰਨਾ ਵੱਢੀਦਾ।
ਮੈਥੋਂ ਨਹੀਂ ਇੰਨਾ ਵੱਢੀਦਾ।
ਓਏ ਨਹੀਂ, ਗੋਡਿਆਂ ਛੇੜਾ ਬਹਿ ਕੇ ਤੁਰੀਦਾ ਨਹੀਂ ਗੋਡਿਆਂ ਤੇ ਉਹਨਾਂ।
ਆ ਜਾ ਉਰੇ, ਇੱਧਰ ਆ ਜਾ।
ਇੱਧਰ ਆ ਜਾ।
ਇੱਥੋਂ ਲੱਗਦੇ ਆ।
ਕਰ, ਆਹਾ। ਭੈਣ ਦੇ ਯਾਰ, ਲੈ, ਤੈਨੂੰ ਇਹੀ ਵੱਢਣਾ ਔਖਾ, ਸਾਡੇ ਵੇਲੇ ਨਾ ਕਣਕ ਚ ਬਹਿ ਜਾਂਦੇ।
ਮੈਂ ਤਾਂ ਕਿਤੇ ਦੇਖਿਆ ਨਹੀਂ, ਜਦੋਂ ਗੱਲ ਕਰਦਾ ਸਾਡੇ ਵੇਲੇ, ਜਦੋਂ ਗੱਲ ਕਰਦਾ ਸਾਡੇ ਵੇਲੇ।
ਕਣਕ ਵਾਹ ਜਾਂਦੇ।
ਚੋਦ ਦੇ, ਮੈਨੂੰ ਐਂ ਤਾਂ ਦੱਸ ਦੋ ਵੀ ਸਾਡੇ ਵੇਲੇ ਆਹ ਕਰਤਾ ਤੁਸੀਂ।
ਕਣਕ ਵਾਹ ਜਾਂਦੇ ਵੱਢਣ।
ਹਾਂ।
2-2 ਕਿੱਲਿਆਂ ਦੀ ਉਸਰੀ ਐਂ ਥੋੜੀ ਕੋਈ ਮੂੰਹ ਚੱਕ ਜਾਂਦਾ।
ਮੈਂ ਕਿਹੜਾ ਦੇਖਿਆ ਹੀ ਨਹੀਂ, ਪਰ ਗੱਪ ਹੀ ਮਾਰੀ ਜਾਂਦਾ ਹੋਵੇ।
ਲੈ, ਗੱਪ ਐਵੇਂ ਜੇ ਤੂੰ ਕਿਸੇ ਨੂੰ ਪੁੱਛ।
ਦੇਖੀ ਨਹੀਂ ਯਾਰ ਮੈਂ।
ਲੈ, ਦੇਖਿਆ ਨਹੀਂ, ਤੈਨੂੰ ਹੁਣ ਕਿੱਥੋਂ ਦਿਖਾ ਲਈਏ ਕਿ 20 ਸਾਲ 50 ਦੀ ਗੱਲ ਆ। ਲੈ, ਦੇਖਿਆ ਨਹੀਂ।
ਛੱਲੀਆਂ ਤਾਂ ਨਹੀਂ ਲੱਗਦੀਆਂ ਨੇ ਕਿ ਲੱਗ ਜਾਣੀਆਂ ਯਾਰ? ਹੈਂ ਭਾਲਿਆ ਓਏ?
ਹੋ।
ਛੱਲੀਆਂ ਜੇ ਲੱਗ ਜਾਣ ਤਾਂ ਛੱਡ ਦੇ, ਵਿੱਚ ਵਿੱਚ ਬੂਟੇ ਭੁੰਨ ਲਿਆ ਕਰਾਂਗੇ ਯਾਰ।
ਹਾਂ, ਤੂੰ ਦਮ ਲੈ ਲੈ।
ਓਏ ਲੈ ਆਈਏ ਦਮ, ਚੱਲ ਚੱਲੀਏ।
ਹਾਂ, ਦਮ ਲੈ ਲੈ ਦਮ। ਮੇਰੇ ਨਾਲ ਤਾਂ ਬਹੁਤ ਕਰਾਤਾ। ਐ ਨਹੀਂ ਵੀ ਇੱਕ ਅੱਧੀ ਥੱਬੀ ਚਕਾ ਦਾਂ।
ਕਰਾਈ ਖੜੇ, ਹੁਣ ਤਾਂ ਗਾਹਾਂ ਹੀ ਕਰਾਵਾਂਗੇ।
ਨਾ ਨਾ, ਦਮ।
ਦਮ ਤਾਂ ਕਰ, ਵਾਹਵਾ ਹੋ ਗਿਆ ਕੋਈ ਹੋਰ ਕਿ ਵੱਢੇਂਗਾ ਹੋਰ?
ਬਸ ਥੋੜਾ ਹੁਣ ਬਥੇਰਾ ਵੱਢਤਾ।
ਚੱਲ।
ਕੋਈ ਮਸ਼ੀਨ ਐ ਮੈਂ?
ਬੋਚ ਕੇ ਲੰਘ ਚੱਲੀਂ ਯਾਰ, ਡਿੱਗੇਂਗਾ ਜੀ।
ਵੀ ਜੋ ਤੇ ਜਮੀ ਸਰਿਆ ਪਿਆ।
ਦੋ ਦਿਨਾਂ ਦਾ ਹੋ ਗਿਆ ਹੂ। ਹੈਂ ਓਏ?
ਪਸ਼ੂਆਂ ਨੂੰ ਕੋਈ ਮੈਂ ਬੇਹਾ ਨਹੀਂ ਖਵਾਉਂਦਾ ਫਿਰਦਾ। ਇੱਕ ਦਿਨ ਦਾ ਥੋੜਾ, ਦੋ ਦਿਨਾਂ ਦਾ ਹੋ ਗਿਆ ਹੂ।
ਗੱਲ ਕਰਦੇ ਆ ਮੈਂ ਕਿਹਾ।
ਅਕਲ ਹੀ ਨਹੀਂ ਬੋਲਣ ਦੀ ਗੱਲ।
ਖਰਾਬ ਹੋ ਜੂ ਹਨਾ।
ਸਿਆਣੇ ਬੰਦੇ ਵਾਲੀ ਇੱਕ ਗੱਲ ਵੀ ਨਹੀਂ ਤੇਰੇ ਚ।
ਬਰਾਨ ਹੋ ਜੂ ਦੋ ਦਿਨਾਂ ਦਾ।
ਤੇ ਹੋਰ ਖਰਾਬ ਤਾਂ ਹੋਊ ਹੀ ਜਦੋਂ ਉਹ ਆ, ਗਰਮੀ ਵਾਲੀ ਆ।
ਮੈਂ ਤੁਰਿਆ ਮੈਂ ਇੱਧਰ ਦੀ।
ਓ।
ਸਕੂਟਰ ਤੇ ਚੜ੍ਹੇ ਚੱਲੀਏ।
ਨਾ ਨਾ, ਚੜ੍ਹੇ ਚੱਲਾਂਗੇ, ਆ ਜਾ।
ਚੱਲ ਫਿਰ। ਹੈਂ ਓਏ।
ਓ।
ਐਂ ਕਰੀਂ।
ਖੜ ਜਾ ਭਰਾਵਾ, ਮੈਨੂੰ ਥੱਬੀ ਸਿੱਟ ਦੇਣ ਦੇ।
ਥੱਬੀ ਤਾਂ ਸਿੱਟ ਲਾ।
ਭਾਵੇਂ।
ਮੈਂ ਤਾਂ ਐਂ ਗੱਲ ਕਰਦਾ।
ਹਾਂ।
ਵੀ ਲਾਏਂਗਾ ਛਿੱਟ ਓਏ?
ਨਾ ਭਰਾਵਾ।
ਉਹ ਲਾਉਂਦਾ ਨਹੀਂ?
ਨਾ ਨਾ, ਮੈਂ ਨਹੀਂ।
ਦੇਖ ਲੈ, ਲਾਉਣੀ ਐ ਤਾਂ ਫਿਰ ਠੇਕੇ ਵੀ ਨਹੀਂ ਕਰਨੀ।
ਹਾਂ, ਲਾਓ ਮੁੰਡੇ ਨੂੰ ਨਸ਼ੇ ਤੇ, ਛੱਡੋ ਨਾ ਕੱਚ ਕੰਜੇ ਤੇ।
ਗੱਲ ਕਰਦੇ ਹਾਂ।
ਠੇਕੇ ਕੰਨੀ ਕਰ ਲਈਂ।
ਵੀ ਲੈ ਲਾਂਗੇ ਤੇ ਜੇ ਲਾਏਂਗਾ ਤੋਲਾ ਤਾਂ।
ਦੇਖ ਲੈ ਥੱਕੇ ਦਾ।
ਮੈਂ ਕਿਹੜਾ ਘਰੇ ਗੱਲ ਕਰਨੀ ਆ।
ਥੱਕੇ ਤਾਂ ਬਾਹਲੇ ਪਏ ਆ, ਆਪਾਂ ਲੈ ਲਾ ਓਏ।
ਹੈਂ?
ਲੈ ਲੈ।
ਲੈ ਲਾਂਗੇ ਤੂੰ ਕਿੰਨਾ ਅੱਧਾ ਪੌਆ ਵਾਧੂ ਆ।
ਇੱਕ ਗੱਲ ਤੈਨੂੰ ਹੋਰ ਦੱਸਾਂ ਜੀ।
ਹਾਂ।
ਕਿਉਂ ਠੇਕੇ ਵਾਲੇ ਜ਼ਿਮੀਂਦਾਰਾਂ ਦੇ ਮੁੰਡੇ ਆ ਯਾਰ, ਚੰਗਾ ਭਲਾ ਸਾਰਾ ਕੁਛ ਸਰਦਾ ਵਰਦਾ, ਤੂੰ ਗੁੜ ਦਾ ਗੱਟਾ ਪਾ ਲੈ।
ਖੇਚਲਾ ਬਾਹਲੀ ਆ ਭਰਾਵਾ।
ਖੇਚਲਾ ਤੂੰ ਹਲਟ ਜੁੜਿਆ ਯਾਰ, ਕੱਢ ਲਿਆ ਕਰ।
ਇੰਨੀ ਖੇਚਲਾ ਕੌਣ ਟੱਕਰਾਂ ਮਾਰੇ ਯਾਰ।
ਹਾਂ।
ਮੈਨੂੰ ਐਂ ਦੱਸ ਯਾਰ, ਮੈਂ ਉਹੋ ਜਿਹਾ ਹਿਸਾਬ ਲਾਊਂ, ਅੱਧੇ ਪੌਏ ਨਾਲ ਸਾਰ ਲੇਂਗਾ?
ਪੌਆ ਕੁ ਲਾ ਲੂੰ ਫਿਰ।
ਪੌਆ?
ਹਾਂ।
ਫਿਰ ਤਾਂ ਬੋਤਲ ਹੀ ਲੈਣੀ ਪਊ ਅੱਧੇ ਚ, ਮੈਨੂੰ ਕੀ ਰਹੂ ਫਿਰ?
ਉਹ ਅਧੀਆ ਲੈ ਲੈ, ਪੌਆ ਪੌਆ ਕੀ ਹੈ?
ਪੌਏ ਨਾਲ ਯਾਰ ਕਿ ਨੀਂਦ ਹੀ।
ਹਾਂ, ਤੇਰਾ ਨਹੀਂ ਪੂਰਾ ਆਉਂਦਾ ਭਰਾਵਾ।
ਨਾ, ਅੱਧਾ ਪੌਣਾ ਅੱਧਾ ਤਾਂ ਹੋਵੇ।
ਉੱਥੇ ਬਾਅਦ ਚ ਬੁੜੀਆਂ ਨਾਲ
ਚੱਲ ਐਂ ਕਰ, ਪੌਣੀ ਲੈ ਲਾਂਗੇ, ਪੌਣੀ।
ਪੌਣੀ ਕੌਣ ਦਿੰਦਾ ਹੁੰਦਾ ਠੇਕੇ ਤੇ ਓਏ?
ਦੇ ਦਿੰਦੇ ਆ, ਖੁੱਲ੍ਹੀ ਦੇ ਦਿੰਦੇ ਆ, ਪੌਣੀ ਲੈ ਲਾਂਗੇ। ਪੌਆ ਤੂੰ ਪੀ ਲੈ, ਅੱਧਾ ਮੈਂ ਲਾ ਲੂੰ ਹਨਾ। ਗਿਰੀਆਂ ਲੈ ਲਈਏ ਓਏ?
ਗਿਰੀਆਂ ਲੈ ਲੈ, ਭੁਜੀਆ ਓਏ।
ਭੁਜੀਆ ਲੈ ਲੈ।
ਓ ਭੈਣ ਦੇ ਯਾਰ ਉਹ।
ਐਂ ਕਿਉਂ ਕਰਦਾ?
ਗੇਅਰ ਚ ਖੜਾ ਸੀ, ਗੇਅਰ ਚ।
ਕਿਹੜੀ ਸੌਂਫੀਆ ਲੈ ਕੇ ਕਿ ਸੰਤਰਾ ਓਏ? ਹੈਂ ਓਏ?
ਓ।
ਸੌਂਫੀਆ ਲੈ ਕੇ ਕਿ ਸੰਤਰਾ?
ਸੰਤਰਾ ਹੀ ਸੰਤਰਾ।
ਸੰਤਰਾ ਲੋਟ ਆ ਨਾ।
ਹਾਂ।
ਸੌਂਫੀਆ ਤਾਂ ਹੋ ਜੂ।
ਤੂੰ ਜੇ ਆ। ਮੋੜ ਦੇ, ਮੋੜ ਦੇ, ਫੁੱਲ ਮੋੜ ਦੇ ਓ ਨਹੀਂ ਡਿੱਗਦਾ, ਮੋੜ ਦੇ, ਜਾਣ ਦੇ, ਜਾਣ ਦੇ।
ਯਾਰ। ਯਾਰ ਡਿੱਗ ਪਾਂਗੇ।
ਰੇਸ ਰੱਖ, ਰੇਸ। ਜਾਣ ਦੇ, ਲੈ ਗਿਆ ਪੱਟ ਕੇ। ਜਾਣ ਦੇ, ਜਾਣ ਦੇ।
ਆ ਤਾਂ ਧੱਕਾ ਹੀ ਕਰਦਾ, ਟਰੈਕਟਰ ਤੇ ਲੈ ਜਾ ਕਰੀਏ।
ਓ, ਇਹਨੂੰ ਕੀ ਹੁੰਦਾ, ਝੋਟਾ ਸਕੂਟਰ ਆ ਯਾਰ ਇਹ।
ਦੇਖ, ਮੈਂ ਤਾਂ ਨਹੀਂ ਤੇਰੇ ਨਾਲ ਉੱਥੇ ਖੜਦਾ, ਬਾਅਦ ਚ ਮੋਟਰਸਾਈਕਲ ਲੈ ਜੀਂ।
ਖੜਨ ਤੁਰੇ ਜਾਂਦੇ ਖੜ ਜਾਂਗੇ।
ਹਾਂ ਯਾਰ। ਭਰਾਵਾ, ਬੁਰੇ ਲੱਗਦੇ ਆ।
ਚੱਲ ਬੇਟੇ।
ਹੈ ਫਿਰ ਉਹੀ ਗੱਲ ਯਾਰ।
ਕਿਵੇਂ?
ਤਾਂਹੀਓ ਮੈਂ ਪੀਣ ਨਹੀਂ ਦਿੰਦਾ, ਜਿਉਂ ਇਕੱਠਾ ਮਾਰਿਆ ਸੀਗਾ। ਹਾਂ, ਬਾਜ ਤਾਂ ਤੇਰੀ ਨਿਕਲਦੀ ਏ, ਜਦ ਉਹ ਕਰੀ ਜਾਂਦਾ ਯਾਰ।
ਦੋ। ਚੱਲ, ਚੱਲ, ਲੈ ਗਿਆ ਪੱਟ ਕੇ।
ਲੈ ਕੇ ਤਾਂ ਆਪੇ ਹੀ ਜਾਊ ਹੁਣ।
ਲੈ ਗਿਆ ਪੱਟ ਕੇ। ਲੈ ਗਿਆ ਪੱਟ ਕੇ। ਲੈ ਗਿਆ ਪੱਟ ਕੇ।
ਲੈ ਉੱਤਰ।
ਲੈ ਗਿਆ ਪੱਟ ਕੇ।
ਹੈ ਫਿਰ ਉਹੀ ਗੱਲ ਯਾਰ।
ਲੈ ਗਿਆ ਪੱਟ ਕੇ।
ਵਾ ਕਰਾ ਤਾ ਟੋਕਾ ਮੇਰੇ ਨਾਲ।
ਹਾਂ।
ਕਿਵੇਂ?
ਨਾ, ਨਾ। ਲੈ ਗਿਆ ਪੱਟ ਕੇ।
ਬੂਥੜੀ ਪਛਾਣ ਲਈ ਸੀ। ਇੱਧਰ ਕਿੱਧਰ ਜਾਣਾ, ਇੱਧਰ ਉੱਤਰ ਯਾਰ।
ਬੋਝ ਕੇ, ਬੋਝ ਕੇ। ਕੋਈ ਆ ਲੈ, ਲੈ, ਲੈ।
ਕੋਈ ਨਾ, ਇਦੂੰ ਬਾਅਦ ਪੀ ਲੇਗਾ।
ਪਾ ਲੈ ਯਾਰ।
ਜਲੂਸ ਕੱਢਤਾ ਸਾਰੇ। ਅਗਲਾ ਕੋਈ ਏਡਾ ਸਰਦਾਰ ਡੱਕਿਆ ਫਿਰਦਾ।
ਆਹਾ, ਦੋ ਪੀ ਰਹੇ।
ਹੁਣ ਤਾਂ ਕਰਾਈ ਖੜਾ ਨਾ ਟੋਕਾ।
ਕਰ ਲੈਣੇ ਆ।
ਹਾਂ, ਪੱਟੇ ਚ ਆ ਜਾਏਗਾ, ਤੇਰੇ ਵਰਗੇ ਬੀਸੀਆਂ ਵੱਢੇ ਗਏ ਐ।
ਹੈਂਡਲ ਮਾਰਾਂ?
ਹਾਂ, ਹੈਂਡਲ ਦੇ ਵਿੱਚ ਹੀ ਲਪੇਟੇਗਾ।
ਪਈ ਹੈ, ਪਈ ਹੈ, ਨੀਰੇ ਚ ਪਊਗਾ।
ਸਾਲਾ ਨੀਰੇ ਚ ਪਊ ਇਹਦਾ।
ਰੋਟੀ ਵੇਲਾ।
ਤੇ ਮੈਂ ਕਹਿੰਦਾ ਪਰਨੇ ਵਾਂਗੂ ਲਪੇਟ ਜਾਂਦਾ ਹੈਂਡਲ ਤੇ, ਸਾਲਾ ਬਣਿਆ।
ਰੋਟੀ ਵੇਲੇ।
ਹਾਂ, ਰੋਟੀ ਵੇਲੇ। ਬਹਿਣਾ ਚੁੱਪ ਕਰਕੇ, ਨਾਲ ਲਫੇੜੇ ਲਾਊਂ।
ਪਾਏ।
ਜਦ ਕਿਹਨੂੰ ਗਾਲਾਂ ਦੇਣਾ?
ਹਾਂ? ਗੱਲ ਮਤਲਬ।
ਚੱਲ।
ਕਰਨ।
ਹਾਂ, ਕਤਲ।
ਮਰਨ ਮਤਲਬ ਬਾਹਰ ਭੇੜ ਦੇ।
ਭੇੜ ਦੂੰ ਆਪੇ, ਚੱਲ। ਕੋਈ ਨਾ, ਖੜ ਜਾ, ਮੈਂ ਆਉਣੇ ਆ, ਮੇਰੇ ਪਿਓ ਨੂੰ ਛੱਡ ਆਵਾਂ। ਖੜ ਜਾ, ਬਣਾ ਲਈਏ। ਲੈ, ਐ ਤੁਰਦਾ ਜਾਂ ਪਾਥੀਆਂ ਤੇ ਕੁੱਕੜ ਤੁਰਦਾ ਹੁੰਦਾ ਯਾਰ, ਪੈ ਜਾ ਯਾਰ, ਐ ਕੁੱਕ।
ਲੈ ਗਿਆ ਪੱਟ ਕੇ।
ਪੱਟ ਕੇ ਲੈ ਜਾਏਗਾ ਭੈਣ ਦੀ ਬੂਜੀ। ਤੂੰ ਤਾਂ ਹੋਰ ਨਾ ਕੁਛ ਕਰਾ ਦੇ ਮੇਰੇ ਨਾਲ ਇੱਥੇ।
ਰੋਟੀ ਲਿਆ।
ਲਿਆ ਦੂੰ ਯਾਰ ਮੈਂ ਆਪੇ, ਸਾਲਾ ਰੋਟੀ ਦਾ।
ਆ ਛੱਡ ਦੇ, ਠੰਡੀ ਵਾਲਾ।
ਮੈਂ ਆਪੇ ਛੱਡ ਦੂੰ, ਬਹਿ ਜਾ।
ਠੰਡੀ ਵਾਲਾ ਛੱਡ ਗਾ ਯਾਰ।
ਭੈਣ ਦੇ ਖਸਮਾਂ ਨੇ ਤਪਾ ਮਾਰੇ।
ਦੌਰਾ ਪਊ, ਗਰਮੀ ਵਾਲੀ ਹੈ। ਠੰਡੀ ਵਾਲਾ।
ਬਹਿ ਜਾ ਯਾਰ।
ਠੰਡੀ ਵਾਲਾ।
ਭੈਣ ਦੀ।